ਅੱਜ ਦੀ ਸੱਚੀ ਘਟਨਾ ਐਦਾਂ ਦੀ ਘਟਨਾ ਜੋ ਕਿ ਪਰੇਸ਼ਾਨ ਕਰਨ ਵਾਲੀ ਹੈ ਕਿ ਐਦਾਂ ਵੀ ਹੋ ਜਾਂਦਾ ਹੈ। ਕਈ ਵਾਰ ਆਪਾਂ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਬੜਾ ਪਿਆਰ ਕਰਦੇ ਹੁੰਦੇ ਹਾਂ। ਇਹ ਘਟਨਾ ਦੇ ਵਿੱਚ ਵੀ ਪ੍ਰੇਮੀ ਪ੍ਰੇਮਿਕਾ ਇੱਕ ਦੂਜੇ ਨੂੰ ਬੜਾ ਪਿਆਰ ਕਰਦੇ ਸੀ ਤੇ ਵਿਆਹ ਵੀ ਕਰਵਾਉਣਾ ਚਾਹੁੰਦੇ ਸੀ, ਪਰ ਇਹੋ ਜਿਹਾ ਕੁਝ ਹੁੰਦਾ ਹੈ ਜਿਸ ਦੀ ਕਲਪਨਾ ਨਾ ਤਾਂ ਪ੍ਰੇਮੀ ਨੇ ਕੀਤੀ ਹੁੰਦੀ ਹੈ ਤੇ ਨਾ ਹੀ ਕਦੇ ਪ੍ਰੇਮਿਕਾ ਨੇ ਸੋਚਿਆ ਹੁੰਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਐਦਾਂ ਦਾ ਵੀ ਕੁਝ ਆ ਜਾਵੇਗਾ। ਇੱਕ ਕਤਲ ਹੋ ਜਾਂਦਾ ਹੈ ਤੇ ਕਤਲ ਦੀ ਗੂੰਜ ਸਾਰੇ ਦੇਸ਼ ਦੇ ਵਿੱਚ ਪੈਂਦੀ ਹੈ ਤੇ ਜਦੋਂ ਫਿਰ ਉਸ ਕਤਲ ਦਾ ਰਾਜ਼ ਖੁੱਲ੍ਹਦਾ ਹੈ, ਉਸ ਕਤਲ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ, ਤਾਂ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ ਬਠਿੰਡਾ ਦੀ, ਇੱਥੋਂ ਦੇ ਏਅਰ ਫੋਰਸ ਦੇ ਵਿੱਚ ਇੱਕ ਮੁੰਡਾ ਜਿਸ ਦੀ ਉਮਰ 27 ਸਾਲ ਸੀ, ਵਿਪਨ ਕੁਮਾਰ ਸ਼ੁਕਲਾ, ਉਹ ਆਪਣੀ ਡਿਊਟੀ ਕਰਦਾ ਸੀ। ਗੱਲ ਹੈ 8 ਫਰਵਰੀ 2017 ਦੀ। ਵਿਪਨ ਦੇ ਘਰ ਦੇ ਵਿੱਚ ਉਸ ਦੀ ਪਤਨੀ ਕੁਮਕੁਮ ਸ਼ਰਮਾ ਤੇ ਉਸ ਦੇ ਦੋ ਬੱਚੇ ਸਨ। 8 ਫਰਵਰੀ 2017 ਨੂੰ ਜਦੋਂ ਉਹ ਆਪਣੀ ਡਿਊਟੀ ਖਤਮ ਕਰਕੇ ਆਪਣੇ ਘਰ ਆਉਂਦਾ, ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਤੁਸੀਂ ਖਾਣਾ ਤਿਆਰ ਕਰੋ, ਮੈਂ ਥੋੜ੍ਹੇ ਸਮੇਂ ਦੇ ਵਿੱਚ ਆਇਆ ਮੰਦਰ ਜਾ ਕੇ। ਹੁਣ ਵਿਪਨ ਸ਼ੁਕਲਾ ਆਪਣੇ ਘਰੋਂ ਨਿਕਲ ਜਾਂਦਾ ਹੈ ਤੇ ਜੋ ਉਸ ਦੀ ਘਰਵਾਲੀ ਹੁੰਦੀ ਹੈ ਉਹ ਉਸ ਦੀ ਵੇਟ ਕਰਦੀ ਹੈ, ਪਰ ਵਿਪਨ ਵਾਪਸ ਨਹੀਂ ਆਉਂਦਾ। ਘਰਵਾਲੀ ਪਰੇਸ਼ਾਨ ਹੋ ਜਾਂਦੀ ਹੈ ਕਿ ਉਹ ਤਾਂ ਮੈਨੂੰ ਕਹਿ ਕੇ ਗਏ ਆ ਕਿ ਮੈਂ ਥੋੜ੍ਹੇ ਸਮੇਂ ਦੇ ਵਿੱਚ ਆਇਆ, ਫਿਰ ਵੀ ਉਹ ਕਿਉਂ ਵਾਪਸ ਨਹੀਂ ਆਏ? ਤਾਂ ਹੁਣ ਉਹ ਆਂਢ ਗੁਆਂਢ ਦੇ ਵਿੱਚੋਂ ਵੀ ਪੁੱਛਦੀ ਹੈ, ਪਰ ਵਿਪਨ ਦਾ ਕੁਝ ਪਤਾ ਨਹੀਂ ਸੀ। ਵਿਪਨ ਦਾ ਫੋਨ ਵੀ ਬੰਦ ਆ ਰਿਹਾ ਸੀ। ਸਾਰੀ ਰਾਤ ਵਿਪਨ ਨੂੰ ਉਡੀਕਦੀ ਦੀ ਪਤਨੀ ਦੀ ਲੰਘ ਜਾਂਦੀ ਹੈ, ਪਰ ਵਿਪਨ ਵਾਪਸ ਨਹੀਂ ਆਉਂਦਾ। ਸਵੇਰੇ ਜਦੋਂ ਦਿਨ ਚੜ੍ਹਦਾ ਤਾਂ ਪਤਨੀ ਵੱਡੇ ਅਧਿਕਾਰੀਆਂ ਕੋਲ ਜਾਂਦੀ ਹੈ ਤੇ ਉਹਨਾਂ ਨੂੰ ਦੱਸਦੀ ਹੈ ਕਿ ਮੇਰਾ ਪਤੀ ਰਾਤ ਦਾ ਗਿਆ ਹੋਇਆ ਗਾ, ਪਰ ਉਹ ਵਾਪਸ ਨਹੀਂ ਆਇਆ, ਉਸ ਦਾ ਪਤਾ ਕਰੋ, ਉਸ ਦਾ ਫੋਨ ਵੀ ਬੰਦ ਆ ਰਿਹਾ। ਤਾਂ ਵੱਡੇ ਅਧਿਕਾਰੀ ਉਸ ਨੂੰ ਕਹਿੰਦੇ ਆ ਕਿ ਕੋਈ ਗੱਲ ਨਹੀਂ, ਵਾਪਸ ਆ ਜਾਏਗਾ, ਤੁਸੀਂ ਚਿੰਤਾ ਨਾ ਕਰੋ। ਪਰ ਪਤਨੀ ਨੂੰ ਚਿੰਤਾ ਸੀ। ਪਤਨੀ ਉਸ ਤੋਂ ਬਾਅਦ ਪੁਲਿਸ ਸਟੇਸ਼ਨ ਜਾਂਦੀ ਹੈ ਤੇ ਆਪਣੇ ਪਤੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਣਾ ਚਾਹੁੰਦੀ ਹੈ, ਪਰ ਪੁਲਿਸ ਨੇ ਵੀ ਉਸ ਦੀ ਰਿਪੋਰਟ ਨਹੀਂ ਲਿਖੀ। ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਪਤੀ ਵਾਪਸ ਆ ਜਾਵੇਗਾ। ਦਿਨ ਲੰਘਦੇ ਨੇ, ਤਕਰੀਬਨ 7 ਦਿਨ ਲੰਘ ਜਾਂਦੇ ਨੇ। 15 ਫਰਵਰੀ 2017 ਨੂੰ ਜੋ ਪਤਨੀ ਹੁੰਦੀ ਹੈ ਉਸ ਦੀ ਕੰਪਲੇਂਟ ਲਿਖੀ ਜਾਂਦੀ ਹੈ ਥਾਣਾ ਨਥਾਣਾ ਦੇ ਵਿੱਚ ਗੁੰਮਸ਼ੁਦਗੀ ਦੀ, ਵਿਪਨ ਦੀ। ਪਰ ਵਿਪਨ ਅਜੇ ਤੱਕ ਨਹੀਂ ਮਿਲਿਆ ਸੀ। ਵਿਪਨ ਯੂਪੀ ਦੇ ਗੌਂਡਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ।
ਪਤਨੀ ਬੜੀ ਪਰੇਸ਼ਾਨ ਹੁੰਦੀ ਹੈ। ਪਤਨੀ ਦਰ ਦਰ ਤੇ ਆਪਣੇ ਪਤੀ ਦੀ ਤਲਾਸ਼ ਲਈ, ਆਪਣੇ ਪਤੀ ਦੀ ਗੁੰਮਸ਼ੁਦਗੀ ਦੇ ਬਾਰੇ ਵੱਡੇ ਅਧਿਕਾਰੀਆਂ ਨੂੰ ਦੱਸਦੀ ਹੈ। ਇੱਥੋਂ ਤੱਕ ਕਿ ਪਤਨੀ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਵੱਡੇ ਵੱਡੇ ਅਧਿਕਾਰੀਆਂ ਨੂੰ ਸਭ ਨੂੰ ਚਿੱਠੀਆਂ ਲਿਖਦੀ ਹੈ ਕਿ ਮੇਰਾ ਪਤੀ 8 ਫਰਵਰੀ 2017 ਦਾ ਗਾਇਬ, ਉਹ ਘਰ ਨਹੀਂ ਆਇਆ, ਕਿਰਪਾ ਕਰਕੇ ਮੇਰੀ ਮਦਦ ਕੀਤੀ ਜਾਵੇ। ਸਮਾਂ ਲੰਘਦਾ, 8 ਫਰਵਰੀ ਦੀ ਗੱਲ ਹੁੰਦੀ ਹੈ ਤੇ ਫਰਵਰੀ ਆ ਜਾਂਦੀ ਹੈ 21। 21 ਫਰਵਰੀ ਨੂੰ ਇਹਨਾਂ ਕੁਆਟਰਾਂ ਦੇ ਵਿੱਚੋਂ ਹੀ police ਨੂੰ ਫੋਨ ਜਾਂਦਾ ਹੈ ਕਿ ਇੱਥੋਂ ਬਦਬੂ ਆ ਰਹੀ ਹੈ, ਬੜੀ ਭੈੜੀ ਸਮੈਲ ਆ ਰਹੀ ਹੈ। ਹੁਣ police ਵੀ ਐਕਟਿਵ ਹੋ ਜਾਂਦੀ ਹੈ, ਕਿਉਂਕਿ police ਨੂੰ ਲੱਗ ਰਿਹਾ ਸੀ ਕਿ ਜੋ ਇਹ ਵਿਪਨ ਗਾਇਬ ਹੋਇਆ ਉਹ ਇਸ ਏਅਰ ਫੋਰਸ ਸਟੇਸ਼ਨ ਦੇ ਵਿੱਚ ਹੀ ਕਿਤੇ ਗਾਇਬ ਹੋਇਆ, ਇਦੋਂ ਬਾਹਰ ਉਹ ਨਹੀਂ ਆਇਆ। ਪਰ ਦੱਸਿਆ ਜਾਂਦਾ ਕਿ ਏਅਰ ਫੋਰਸ ਵਾਲੇ police ਨੂੰ ਕਹਿ ਰਹੇ ਸੀ ਕਿ ਇਹ ਸਾਡਾ ਅੰਦਰੂਨੀ ਮਾਮਲਾ ਹੈ, ਤੁਸੀਂ ਇਸ ਵਿੱਚ ਇੰਟਰਫੇਅਰ ਨਾ ਕਰੋ, ਅਸੀਂ ਦੇਖ ਲਵਾਂਗੇ। ਪਰ ਜਦੋਂ 21 ਫਰਵਰੀ 2017 ਨੂੰ police ਨੂੰ ਕਾਲ ਜਾਂਦੀ ਹੈ ਤਾਂ police ਇੱਕ ਵੱਡੀ police ਟੁਕੜੀ ਦੇ ਨਾਲ ਤੇ ਵੱਡੇ ਅਧਿਕਾਰੀ ਏਅਰ ਫੋਰਸ ਸਟੇਸ਼ਨ ਦੇ ਵਿੱਚ ਜਾਂਦੇ ਆ, ਯਾਨੀ ਉਹਨਾਂ ਕੁਆਟਰਾਂ ਦੇ ਵਿੱਚ ਜਾਂਦੇ ਆ ਤੇ ਖੋਜੀ ਕੁੱਤੇ ਵੀ ਉਹਨਾਂ ਦੇ ਨਾਲ ਹੁੰਦੇ ਨੇ। ਹੁਣ ਇੱਕ ਖੋਜੀ ਕੁੱਤੇ ਨੂੰ ਵਿਪਨ ਦੇ ਕੱਪੜੇ ਸੁੰਘਾਏ ਜਾਂਦੇ ਨੇ, ਕਿਉਂਕਿ police ਨੂੰ ਲੱਗ ਰਿਹਾ ਸੀ ਕਿ ਇੱਥੇ ਕੋਈ ਇਨਸਾਨੀ ਲਾਸ਼ ਹੈ ਜਿਸ ਕਰਕੇ ਇਹ ਬਦਬੂ ਆ ਰਹੀ ਹੈ। ਜਦੋਂ ਖੋਜੀ ਕੁੱਤੇ ਨੂੰ ਵਿਪਨ ਦੇ ਕੱਪੜੇ ਸੁੰਘਾਏ ਜਾਂਦੇ ਨੇ ਤਾਂ ਖੋਜੀ ਕੁੱਤਾ ਭੱਜ ਕੇ ਇੱਕ ਕੁਆਟਰ ਦੇ ਵਿੱਚ ਜਾਂਦਾ ਹੈ ਜੋ ਕਿ ਖਾਲੀ ਸੀ, ਤੇ ਉਸ ਤੋਂ ਬਾਅਦ ਉਹ ਕੁਆਟਰ ਚੋਂ ਨਿਕਲ ਕੇ ਇੱਕ ਹੋਰ ਕੁਆਟਰ ਦੇ ਵਿੱਚ ਚਲਿਆ ਜਾਂਦਾ ਹੈ। ਉਹ ਕੁਆਟਰ ਸੁਲੇਸ਼ ਕੁਮਾਰ ਦਾ ਸੀ ਤੇ ਇੱਥੇ ਇਸ ਕੁਆਟਰ ਦੇ ਵਿੱਚ ਸੁਲੇਸ਼ ਕੁਮਾਰ ਨਹੀਂ ਸੀ, ਉਹ ਇੱਕ ਉੱਚ ਅਧਿਕਾਰੀ ਸੀ, ਡਿਊਟੀ ਤੇ ਗਿਆ ਹੋਇਆ ਸੀ, ਪਰ ਘਰ ਵਿੱਚ ਉਸ ਦੀ ਪਤਨੀ ਅਨੁਰਾਧਾ ਪਟੇਲ ਸੀ ਜੋ ਕਿ 8 ਮਹੀਨਿਆਂ ਦੀ ਗਰਭਵਤੀ ਵੀ ਸੀ। ਹੁਣ police ਇਸ ਕੁਆਟਰ ਦੀ ਤਲਾਸ਼ੀ ਲੈਂਦੀ ਹੈ ਤੇ ਤਲਾਸ਼ੀ ਦੇ ਵਿੱਚ ਉਹ ਨਿਕਲ ਕੇ ਆਉਂਦਾ ਜਿਸ ਦੀ ਸ਼ਾਇਦ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ। police ਜਦੋਂ ਜਾ ਕੇ ਫਰਿੱਜ ਦੇ ਵਿੱਚ ਦੇਖਦੀ ਹੈ ਤਾਂ ਫਰਿੱਜ ਦੇ ਵਿੱਚ ਇੱਕ ਪੋਲੀਥੀਨ ਪਿਆ ਹੁੰਦਾ ਜਿਸ ਦੇ ਵਿੱਚ ਇਨਸਾਨੀ ਮਾਂਸ ਦੇ ਟੁਕੜੇ ਹੁੰਦੇ ਆ। ਹੁਣ police ਵਾਲੇ ਦੇਖ ਕੇ ਹੈਰਾਨ ਹੋ ਜਾਂਦੇ ਆ। ਉਸ ਤੋਂ ਬਾਅਦ ਸਾਰੇ ਘਰ ਦੀ ਤਲਾਸ਼ੀ ਲੈਤੀ ਜਾਂਦੀ ਹੈ ਤੇ ਜਗ੍ਹਾ ਜਗ੍ਹਾ ਤੋਂ ਐਦਾਂ ਦੇ ਪੋਲੀਥੀਨ police ਨੂੰ ਮਿਲਦੇ ਆ, ਤਕਰੀਬਨ 16। ਹੁਣ ਵਿਪਨ ਦੇ ਘਰਦਿਆਂ ਨੂੰ ਬੁਲਾਇਆ ਜਾਂਦਾ ਹੈ ਤੇ ਉਹ ਵਿਪਨ ਦੇ ਸਿਰ ਤੋਂ ਪਹਿਚਾਣ ਕਰਦੇ ਨੇ ਕਿ ਹਾਂ, ਇਹ ਜੋ ਲਾਸ਼ ਹੈ ਇਹ ਵਿਪਨ ਦੀ ਲਾਸ਼ ਦੇ ਹੀ ਟੁਕੜੇ ਨੇ। ਉਸ ਤੋਂ ਬਾਅਦ police ਅਨੁਰਾਧਾ ਅਤੇ ਸੁਲੇਸ਼ ਕੁਮਾਰ ਜੋ ਕਿ ਡਿਊਟੀ ਤੇ ਗਿਆ ਹੁੰਦਾ ਉਸ ਨੂੰ ਬੁਲਾ ਲਿੱਤਾ ਜਾਂਦਾ, ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਹੁਣ ਸਖਤੀ ਦੇ ਨਾਲ ਪੁੱਛਗਿੱਛ ਕੀਤੀ। ਜੋ ਸੁਲੇਸ਼ ਕੁਮਾਰ ਹੁੰਦਾ ਉਹ ਦੱਸਦਾ ਕਿ 8 ਫਰਵਰੀ 2017 ਨੂੰ ਮੈਂ ਹੀ ਵਿਪਨ ਨੂੰ ਆਪਣੇ ਘਰ ਬੁਲਾਇਆ ਸੀ ਕਿਉਂਕਿ ਮੈਂ ਕੁਆਟਰ ਚੇਂਜ ਕਰਨਾ ਸੀ, ਤੇ ਜਦੋਂ ਵਿਪਨ ਇਸ ਦੇ ਘਰ ਆਉਂਦਾ ਤਾਂ ਜਦੋਂ ਹੀ ਵਿਪਨ ਇਸ ਦੇ ਘਰ ਐਂਟਰ ਹੁੰਦਾ ਤਾਂ ਇਹ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਇਸ ਵਿੱਚ ਸੁਲੇਸ਼ ਦਾ ਸਾਲਾ ਜੋ ਕਿ ਨੇਵੀ ਦੇ ਵਿੱਚ ਸੀ, ਉਹ ਵੀ ਸ਼ਾਮਲ ਹੁੰਦਾ ਹੈ। ਵਿਪਨ ਨੂੰ ਮਾਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਇਹ ਕੁਆਟਰ ਵੀ ਚੇਂਜ ਕਰਦੇ ਨੇ। ਸੰਦੂਖ ਦੇ ਵਿੱਚ ਉਸ ਦੀ ਲਾਸ਼ ਪਾ ਕੇ ਦੂਸਰੇ ਕੁਆਟਰ ਦੇ ਵਿੱਚ ਜਦੋਂ ਇਹਨਾਂ ਨੇ ਸ਼ਿਫਟਿੰਗ ਕੀਤੀ ਤਾਂ ਉਸ ਦੀ ਲਾਸ਼ ਨੂੰ ਦੂਸਰੇ ਕੁਆਟਰ ਦੇ ਵਿੱਚ ਲੈ ਆਏ। ਲਾਸ਼ ਨੂੰ ਤਕਰੀਬਨ ਹਫ਼ਤਾ ਇਹ ਆਪਣੇ ਕੋਲ ਰੱਖਦੇ ਆ। ਇਹਨਾਂ ਨੂੰ ਕਦੇ ਵੀ ਮੌਕਾ ਨਹੀਂ ਮਿਲਿਆ ਲਾਸ਼ ਨੂੰ ਇੱਥੋਂ ਬਾਹਰ ਕੱਢਣ ਦਾ, ਕਿਉਂਕਿ ਇੱਥੇ ਬਹੁਤ ਸਖਤ ਪਹਿਰਾ ਹੁੰਦਾ ਹੈ। ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਜੋ ਲਾਸ਼ ਆ ਇਸ ਦੇ ਜੇ ਟੁਕੜੇ ਕਰ ਦਿੱਤੇ ਜਾਣ ਤਾਂ ਲਾਸ਼ ਨੂੰ ਖਪਾਉਣਾ ਸੌਖਾ ਹੋ ਜੂ। ਹਫ਼ਤੇ ਬਾਅਦ ਵਿਪਨ ਦੀ ਲਾਸ਼ ਦੇ ਟੁਕੜੇ ਕਰਦੇ ਨੇ ਤੇ 16 ਪੋਲੀਥੀਨਾਂ ਦੇ ਵਿੱਚ ਉਸ ਦੀ ਲਾਸ਼ ਨੂੰ ਪਾਉਂਦੇ ਨੇ। ਪਰ ਜੋ ਬਦਬੂ ਹੁੰਦੀ ਆ, ਲਾਸ਼ ਦੀ ਬਦਬੂ ਹੁੰਦੀ ਆ, ਉਹ ਚਾਰੇ ਪਾਸੇ ਫੈਲ ਜਾਂਦੀ ਆ, ਜਿਸ ਕਰਕੇ ਜੋ police ਹੁੰਦੀ ਆ, police ਨੂੰ ਕੋਈ ਬੰਦਾ ਉੱਥੋਂ ਸੂਚਿਤ ਕਰਦਾ ਕਿ ਇੱਥੋਂ ਬੜੀ ਗੰਦੀ ਬਦਬੂ ਆ ਰਹੀ ਆ। ਹੁਣ police ਦੇ ਸਾਹਮਣੇ ਵੱਡਾ ਸਵਾਲ ਇਹ ਸੀ ਕਿ ਇਹਨਾਂ ਨੇ ਵਿਪਨ ਦਾ ਕਤਲ ਕਿਉਂ ਕੀਤਾ, ਇਸ ਪਿੱਛੇ ਕਾਰਨ ਕੀ ਹੈ? ਤਾਂ ਜੋ ਕਹਾਣੀ ਨਿਕਲ ਕੇ ਆਈ ਉਹ ਸੁਣ ਕੇ ਸਭ ਹੈਰਾਨ ਹੋ ਜਾਂਦੇ ਆ। ਅਨੁਰਾਧਾ ਦੱਸਦੀ ਆ, ਜੋ ਕਿ ਉਸ ਸਮੇਂ 8 ਮਹੀਨਿਆਂ ਦੀ ਗਰਭਵਤੀ ਸੀ, ਉਹ ਦੱਸਦੀ ਆ ਕਿ ਤਕਰੀਬਨ 2015 ਦੇ ਵਿੱਚ ਇੱਕ ਦਿਨ ਵਿਪਨ ਅਤੇ ਅਨੁਰਾਧਾ ਦੋਨਾਂ ਦੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਤੇ ਉਹ ਤੂੰ ਤੂੰ ਮੈਂ ਮੈਂ ਪਿਆਰ ਦੇ ਵਿੱਚ ਬਦਲ ਜਾਂਦੀ ਹੈ, ਇੱਕ ਦੂਜੇ ਵੱਲ ਖਿੱਚ ਜਾਂਦੇ ਨੇ। ਹੁਣ ਇਹਨਾਂ ਦਾ ਪਿਆਰ ਹੋ ਜਾਂਦਾ ਤੇ ਇੱਕ ਦੂਜੇ ਨਾਲ ਇਹ ਸਰੀਰਕ ਸੰਬੰਧ ਬਣਾਉਣ ਲੱਗ ਜਾਂਦੇ ਆ। ਲਗਭਗ ਇਹ ਕੁਝ 2 ਸਾਲ ਚੱਲਦਾ ਹੈ। ਉਸ ਤੋਂ ਬਾਅਦ ਜੋ ਅਨੁਰਾਧਾ ਹੁੰਦੀ ਆ ਉਹ ਵਿਪਨ ਨੂੰ ਕਹਿੰਦੀ ਹੈ ਕਿ ਆਪਾਂ ਵਿਆਹ ਕਰਵਾ ਲਈਏ, ਪਰ ਵਿਪਨ ਵਿਆਹ ਕਰਵਾਉਣ ਲਈ ਤਿਆਰ ਨਹੀਂ ਸੀ, ਕਿਉਂਕਿ ਵਿਪਨ ਦੇ ਬੱਚੇ ਤੇ ਵਿਪਨ ਦੀ ਘਰਵਾਲੀ ਇੱਥੇ ਹੀ ਵਿੱਚ ਰਹਿੰਦੀ ਸੀ, ਤਾਂ ਉਹ ਤਿਆਰ ਨਹੀਂ ਹੁੰਦਾ। ਇਸ ਗੱਲ ਕਾਰਨ ਅਨੁਰਾਧਾ ਨੂੰ ਗੁੱਸਾ ਆ ਜਾਂਦਾ ਹੈ, ਜੋ ਕਿ ਵਿਪਨ ਨੂੰ ਬੜਾ ਪਿਆਰ ਕਰਦੀ ਸੀ, ਵਿਪਨ ਵੀ ਉਸ ਨੂੰ ਬੜਾ ਪਿਆਰ ਕਰਦਾ ਸੀ, ਪਰ ਇਸ ਗੱਲ ਪਿੱਛੇ ਅਨੁਰਾਧਾ ਨੂੰ ਵਿਪਨ ਤੇ ਗੁੱਸਾ ਆਉਂਦਾ ਹੈ ਕਿ ਇਸ ਬੰਦੇ ਨੇ ਮੈਨੂੰ ਜਵਾਬ ਦਿੱਤਾ, ਮੈਂ ਇਹਨੂੰ ਬੜਾ ਪਿਆਰ ਕਰਦੀ ਹਾਂ। ਤਾਂ ਉਸ ਨੇ ਸਾਰੀ ਗੱਲ ਸੁਲੇਸ਼ ਨੂੰ ਦੱਸੀ। ਤਾਂ ਹੁਣ ਸੁਲੇਸ਼ ਨੇ ਤੇ ਸੁਲੇਸ਼ ਦੇ ਸਾਲੇ ਨੇ ਇਹ ਪਲਾਨ ਬਣਾਇਆ ਕਿ ਆਪਾਂ ਵਿਪਨ ਨੂੰ ਜਿਉਂਦਾ ਨਹੀਂ ਛੱਡਾਂਗੇ, ਕਿਉਂਕਿ ਵਿਪਨ ਦੇ ਅਨੁਰਾਧਾ ਦੇ ਨਾਲ ਸੰਬੰਧ ਸੀ। ਜਾਣੀ ਅਨੁਰਾਧਾ ਨੂੰ ਗੁੱਸਾ ਸੀ ਕਿ ਵਿਪਨ ਮੇਰੇ ਨਾਲ ਵਿਆਹ ਨਹੀਂ ਕਰਵਾ ਰਿਹਾ, ਪਰ ਉਧਰ ਜੋ ਸੁਲੇਸ਼ ਸੀ ਤੇ ਸੁਲੇਸ਼ ਦਾ ਸਾਲਾ ਸੀ, ਉਹਨਾਂ ਦੋਨਾਂ ਨੂੰ ਇਹ ਲੱਗ ਰਿਹਾ ਸੀ ਕਿ ਇਸ ਨੇ ਜੋ ਅਨੁਰਾਧਾ ਕੀ ਉਸ ਨਾਲ ਨਜਾਇਜ਼ ਸੰਬੰਧ ਬਣਾਏ ਨੇ। ਮੀਡੀਆ ਰਿਪੋਰਟ ਦੇ ਵਿੱਚ ਇਹ ਵੀ ਸੁਣਨ ਲਈ ਆਉਂਦਾ ਹੈ ਕਿ ਜੋ ਅਨੁਰਾਧਾ ਦੇ ਪੇਟ ਦੇ ਵਿੱਚ ਬੱਚਾ ਸੀ ਉਹ ਵੀ ਵਿਪਨ ਦਾ ਸੀ। ਹੁਣ ਇਹ 8 ਫਰਵਰੀ 2015 ਨੂੰ ਵਿਪਨ ਨੂੰ ਕੁਆਟਰ ਬਦਲਣ ਦੇ ਬਹਾਨੇ ਬੁਲਾਉਂਦੇ ਨੇ, ਕਿਉਂਕਿ ਵਿਪਨ ਜੂਨੀਅਰ ਸੀ, ਜੋ ਸੁਲੇਸ਼ ਸੀ ਉਹ ਸੀਨੀਅਰ ਸੀ। ਤਾਂ ਹੁਣ ਜਦੋਂ ਵਿਪਨ ਨੂੰ ਬੁਲਾਉਂਦੇ ਆ ਤਾਂ ਉਸ ਤੋਂ ਬਾਅਦ ਉਸ ਦਾ ਇਹ ਕਤਲ ਕਰ ਦਿੰਦੇ ਨੇ।
ਇਹਨਾਂ ਨੇ ਕਤਲ ਕਰ ਦਿੱਤਾ, ਪਰ ਲਾਸ਼ ਇਹਨਾਂ ਤੋਂ ਖੁਰਦ-ਬੁਰਦ ਨਹੀਂ ਹੁੰਦੀ, ਜਿਸ ਕਾਰਨ ਇਹ ਫੜੇ ਜਾਂਦੇ ਨੇ ਤੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ, ਜਦ ਕਿ ਜੋ ਸੁਲੇਸ਼ ਦਾ ਸਾਲਾ ਸੀ ਉਹ ਪੁਲਿਸ ਦੇ ਹੱਥ ਨਹੀਂ ਆਉਂਦਾ। ਇਹ ਦੋਨੋਂ ਤੀਵੀਂ ਮਾਲਕ ਪੁਲਿਸ ਦੇ ਹੱਥ ਆਉਂਦੇ ਨੇ, ਇਹਨਾਂ ਉੱਪਰ ਕੇਸ ਚੱਲਦਾ ਹੈ ਤੇ ਨਿਚਲੀ ਅਦਾਲਤ ਤੋਂ ਮਾਰਚ 2019 ਦੇ ਵਿੱਚ ਜੋ ਸੁਲੇਸ਼ ਹੁੰਦਾ ਹੈ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਜੋ ਅਨੁਰਾਧਾ ਹੁੰਦੀ ਹੈ ਉਸ ਨੂੰ 5 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ, ਕਿਉਂਕਿ ਜੋ ਸੁਲੇਸ਼ ਹੁੰਦਾ ਹੈ ਉਸ ਉੱਪਰ ਕਤਲ ਦੇ ਚਾਰਜਸ ਲੱਗਦੇ ਆ ਕਿ ਇਸ ਨੇ ਉਸ ਨੂੰ ਮੌਤ ਦੇ ਘਾਟ ਉਤਾਰਿਆ, ਤੇ ਜੋ ਅਨੁਰਾਧਾ ਹੁੰਦੀ ਹੈ ਉਸ ਉੱਪਰ ਜੋ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਅਤੇ ਸਬੂਤ ਮਿਟਾਉਣ ਦੇ ਚਾਰਜਸ ਲੱਗਦੇ ਆ, ਜਿਸ ਕਰਕੇ ਉਸ ਨੂੰ 5 ਸਾਲਾਂ ਦੀ ਸਜ਼ਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਫਿਰ ਇਹ ਹਾਈ ਕੋਰਟ ਦਾ ਰੁਖ ਕਰਦੇ ਆ। ਹਾਈ ਕੋਰਟ ਵੱਲੋਂ ਜੋ ਫੈਸਲਾ ਸੁਣਾਇਆ ਜਾਂਦਾ ਹੈ ਉਸ ਵਿੱਚ ਜੋ ਸੁਲੇਸ਼ ਹੁੰਦਾ ਹੈ ਉਸ ਦੀ ਜੋ ਫਾਂਸੀ ਦੀ ਸਜ਼ਾ ਹੁੰਦੀ ਹੈ ਉਸ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ, ਪਰ ਜੋ ਅਨੁਰਾਧਾ ਹੁੰਦੀ ਹੈ ਉਸ ਦੀ ਜੋ 5 ਸਾਲਾਂ ਦੀ ਸਜ਼ਾ ਸੀ ਉਸ ਨੂੰ 6 ਮਹੀਨਿਆਂ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਇਹ ਜੋ ਹਾਈ ਕੋਰਟ ਦਾ ਫੈਸਲਾ ਸੀ ਇਹ ਮਾਰਚ 2021 ਦੇ ਵਿੱਚ ਆਉਂਦਾ ਹੈ। ਉਸ ਤੋਂ ਬਾਅਦ ਇਹ ਸੁਪਰੀਮ ਕੋਰਟ ਦੇ ਵਿੱਚ ਵੀ ਅਪੀਲ ਦਾਇਰ ਕਰਦੇ ਆ, ਪਰ ਸੁਪਰੀਮ ਕੋਰਟ ਇਹਨਾਂ ਨੂੰ ਕੋਈ ਵੀ ਰਿਲੀਫ ਨਹੀਂ ਦਿੰਦਾ। ਸੁਪਰੀਮ ਕੋਰਟ ਦਾ ਕਹਿਣਾ ਸੀ ਕਿ ਜੋ ਰਿਲੀਫ ਤੁਹਾਨੂੰ ਦੇਣੀ ਚਾਹੀਦੀ ਸੀ ਉਹ ਤੁਹਾਨੂੰ ਪਹਿਲਾਂ ਹੀ ਹਾਈ ਕੋਰਟ ਦੇ ਵਿੱਚੋਂ ਮਿਲ ਚੁੱਕੀ ਹੈ, ਯਾਨੀ ਉਹ ਇਹਨਾਂ ਦੀ ਸਜ਼ਾ ਨੂੰ ਬਰਕਰਾਰ ਰੱਖਦਾ ਹੈ। ਜੋ ਸੁਲੇਸ਼ ਹੁੰਦਾ ਹੈ ਉਸ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਕਿ ਜਦੋਂ ਤੱਕ ਇਸ ਦੇ ਪ੍ਰਾਣ ਨਹੀਂ ਨਿਕਲ ਜਾਂਦੇ ਤਾਂ ਇਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਈ ਵਾਰ ਜਾਣ ਜਾਣ ਕਹਿਣ ਵਾਲੇ ਜਾਨ ਦੇ ਦੁਸ਼ਮਣ ਬਣ ਜਾਂਦੇ ਆ। ਜਿਵੇਂ ਮੈਂ ਅਕਸਰ ਹੀ ਕਹਿਣਾ ਹੈ, ਕਿਵੇਂ ਅਨੁਰਾਧਾ ਅਤੇ ਜੋ ਵਿਪਨ ਹੁੰਦਾ ਦੋਨਾਂ ਦਾ ਰਿਸ਼ਤਾ 2 ਸਾਲ ਚੱਲਦਾ ਹੈ, ਪਰ ਜੋ ਅਨੁਰਾਧਾ ਹੁੰਦੀ ਹੈ ਉਸ ਨੂੰ ਲੱਗਦਾ ਹੈ ਕਿ ਜੇ ਵਿਪਨ ਮੇਰੇ ਨਾਲ ਵਿਆਹ ਨਹੀਂ ਕਰਵਾਉਂਦਾ ਤਾਂ ਇਸ ਦਾ ਨੁਕਸਾਨ ਕੀਤਾ ਜਾਵੇ, ਪਰ ਨੁਕਸਾਨ ਬਹੁਤ ਵੱਡਾ ਹੋ ਜਾਂਦਾ ਹੈ। ਵਿਪਨ ਦੀ ਮੌਤ ਹੋ ਜਾਂਦੀ ਹੈ ਤੇ ਜੋ ਅਨੁਰਾਧਾ ਤੇ ਉਸ ਦਾ ਪਤੀ ਹੁੰਦਾ ਹੈ ਉਹਨਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।